ਦੁਨੀਆ ਭਰ ਦੇ ਗੁਰਦੁਆਰਿਆਂ ਦੇ ਵਿੱਚ ਲੰਗਰ ਚੱਲਦਾ। ਜਦੋਂ ਕਰੋਨਾ ਜ਼ੋਰਾਂ ਤੇ ਸੀ, ਉਦੋਂ ਵਿਦੇਸ਼ਾਂ ਦੇ ਵਿੱਚ ਵੀ ਗੁਰੂ ਕੇ ਸਿੱਖਾਂ ਨੇ ਗੋਰਿਆਂ ਨੂੰ, ਅੰਗਰੇਜ਼ਾਂ ਨੂੰ ਵੀ ਲੰਗਰ ਛਕਾਇਆ। ਗੋਰਿਆਂ ਨੂੰ ਉਹ ਵੀ ਛਕ ਕੇ ਧੰਨ ਗੁਰੂ ਨਾਨਕ ਮਹਾਰਾਜ ਆਖ ਰਹੇ ਸੀ। ਬਾਹਰ ਰੱਖ ਦੇਣਾ ਗੁਰਦੁਆਰੇ ਤੋਂ, ਜਿਹੋ ਜਿਹਾ ਉਹ ਖਾਂਦੇ ਐ, ਬ੍ਰੈਡ ਵਗੈਰਾ ਹੋਰ, ਉਹ ਬਾਹਰ ਰੱਖ ਦੇਣੇ ਉਹਨਾਂ ਤੱਕ। ਫਿਰ ਅਮਰੀਕਾ ਦੇ ਇੱਕ ਲੀਡਰ ਨੇ, ਵੱਡੇ ਅਫਸਰ ਨੇ, ਅਮਰੀਕਾ ਜਾਂ ਕੈਨੇਡਾ ਦੇ ਨੇ ਬਿਆਨ ਦਿੱਤਾ ਕਿ ਗੁਰਦੁਆਰਾ ਸਾਹਿਬ ਤਾਂ ਵੱਧ ਤੋਂ ਵੱਧ ਹੋਣੇ ਚਾਹੀਦੇ। ਜਦੋਂ ਬਿਪਤਾ ਪੈਂਦੀ ਹੈ, ਜਦੋਂ ਕੋਈ ਕੁਦਰਤੀ ਆਫਤ ਆਉਂਦੀ ਹੈ, ਉਦੋਂ ਸੇਵਾ ਕਰਨ ਵਾਲੇ ਸਭ ਤੋਂ ਵੱਧ ਗੁਰਦੁਆਰਾ ਸਾਹਿਬ।